ਅੰਮ੍ਰਿਤਸਰ ਦੇ ਘਨੁਪੁਰ ਇਲਾਕੇ 'ਚ ਇੱਕ ਗੁੱਟ ਵੱਲੋਂ ਦੂਸਰੇ ਗੁੱਟ ਤੇ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਪਰਿਵਾਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਦੋ ਪਰਿਵਾਰਾਂ ਦਾ ਘਰੇਲੂ ਝਗੜਾ ਸੀ, ਜਿਸ ਦਾ ਰਾਜੀਨਾਮਾ ਵੀ ਹੋ ਗਿਆ, ਪਰ ਰੰਜਿਸ਼ ਦੇ ਚੱਲਦਿਆਂ ਇੱਕ ਗੁੱਟ ਨੇ ਦੂਜੇ ਗੁੱਟ ਤੇ ਪਹਿਲਾਂ ਤਲਵਾਰਾਂ ਨਾਲ ਹਮਲਾ ਕੀਤਾ ਅਤੇ ਫਿਰ ਗੋਲੀਆਂ ਚਲਾ ਦਿੱਤੀਆਂ, ਜਿਸ ਦੌਰਾਨ ਇੱਕ ਗੋਲੀ ਨਰਿੰਦਰ ਨਾਮ ਦੇ ਵਿਅਕਤੀ ਦੇ ਪੈਰ ਤੇ ਲੱਗ ਗਈ, ਜਿਸ ਕਾਰਨ ਉਹ ਜ਼ਖਮੀ ਹੋ ਗਿਆ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਇਸ ਦੀ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ।
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ। ਅਸੀਂ ਇੱਥੇ ਕਾਲੇ ਘਨੁਪੁਰ ਦੇ ਰਹਿਣ ਵਾਲੇ ਹਾਂ। ਇੱਥੇ ਕਾਲੇ ਘਨੁਪੁਰ ਚੌਂਕੀ ਦੇ ਵਿੱਚ ਅਸੀਂ ਕਿਸੇ ਛੋਟੇ ਜਿਹੇ ਪਿੰਡ ਦੇ ਮਸਲੇ ਦੇ ਵਿੱਚ ਗਏ ਸੀਗੇ ਰਾਜੀਨਾਮੇ ਦੇ ਵਿੱਚ, ਅਤੇ ਉੱਥੇ ਵਿਰੋਧੀ ਪਾਰਟੀ ਦੇ ਜਿਹੜੇ ਬੰਦੇ ਸੀਗੇ, ਜੋ ਵੀ ਮਤਲਬ ਮੁਲਾਜ਼ਮਾਂ ਨੇ ਉੱਥੇ ਰਾਜੀਨਾਮਾ ਕਰਤਾ, ਉਹ ਵਿਰੋਧੀ ਪਾਰਟੀ ਦੇ ਬੰਦੇ ਉੱਥੇ ਚੌਂਕੀ 'ਚ ਵੀ ਮਤਲਬ ਬਦਮਾਸ਼ੀ ਕਰਦੇ ਸੀਗੇ, ਮਾੜਾ ਚੰਗਾ ਬੋਲਦੇ ਸੀਗੇ। ਅਤੇ ਉੱਥੇ ਰਾਜੀਨਾਮੇ ਹੋਣ ਤੋਂ ਬਾਅਦ ਉਹ ਸਾਨੂੰ ਧਮਕੀ ਲਾ ਕੇ ਗਏ ਆ ਕਿ ਅਸੀਂ ਤੁਹਾਨੂੰ ਬਾਹਰ ਜਾ ਕੇ ਵੇਖਣਾ। ਅਤੇ ਸੋ ਅਸੀਂ ਆਪਣੇ ਮਤਲਬ ਅਸੀਂ ਇੰਨੀ ਇਸ ਗੱਲ ਦੀ ਟੈਨਸ਼ਨ ਨਹੀਂ ਲਈ, ਅਸੀਂ ਆਪਣੇ ਕੰਮ ਕਾਰ 'ਤੇ ਜਾ ਰਹੇ ਸੀਗੇ ਅਤੇ ਉਹ 10 ਤੋਂ 15 ਮੁੰਡਿਆਂ ਨੇ ਸਾਨੂੰ ਘੇਰ ਕੇ ਮਾਰਕੁੱਟ ਕੀਤੀ ਹੈ ਅਤੇ ਉਹਨੇ ਸਿਰ ਦੇ ਵਿੱਚ ਕਿਰਪਾਨ ਮਾਰੀ ਹੈ ਅਤੇ ਲੱਤ ਦੇ ਵਿੱਚ ਪਹਿਲਾਂ ਉਹਨੇ 4-5 ਫਾਇਰ, ਉਹਨੇ ਹਵਾਈ ਫਾਇਰ ਕੱਢੇ 3-4, ਫਿਰ ਉਹਨੇ ਪੈਰ 'ਚ ਗੋਲੀ ਮਾਰੀ ਇੱਥੇ ਥੱਲੇ ਜ਼ਮੀਨ 'ਤੇ, ਫਿਰ ਉਹਨੇ ਲੱਤ 'ਤੇ ਗੋਲੀ ਮਾਰਤੀ।
ਕਿੰਨੇ ਗੋਲੀ ਕਿੰਨੇ ਚਲਾਈ ਫਿਰ?
ਰੂਬਲ ਨਾਂ ਹੈ ਮੁੰਡੇ ਦਾ।
ਕਿਹੜੀ ਗੈਂਗ ਦੇ ਬੰਦੇ ਸੀ?
ਇਹ ਨਿੰਦਰ ਕਲੱਬ ਵਾਲਾ ਆ, ਉਸੇ ਗਰੁੱਪ ਦੇ ਵਿੱਚ ਹੀ ਸਾਰੇ ਆਉਂਦੇ ਆ। ਅਤੇ ਜਿਨ੍ਹਾਂ ਦਾ ਰਾਜੀਨਾਮਾ ਕਰਾਇਆ ਸੀਗਾ, ਉਹਦੇ ਮਤਲਬ ਜਿਹੜੀ ਵਿਰੋਧੀ ਪਾਰਟੀ ਸੀਗੀ, ਉਹਨਾਂ ਦੇ ਭੈਣ ਭਰਾ ਰਿਸ਼ਤੇਦਾਰੀ, ਕਹਿੰਦਾ ਸਾਡੇ ਰਿਸ਼ਤੇਦਾਰ ਹੀ ਹੈ।
ਕੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਅਜੇ ਆਪਾਂ ਨੂੰ ਤਾਂ ਪਤਾ ਨਹੀਂ ਕੀ ਕਾਰਵਾਈ ਕੀ ਕੀਤੀ ਕੀ ਨਹੀਂ ਕੀਤੀ, ਬਸ ਇਹੀ ਆ ਕਹਿੰਦੇ ਮੌਕੇ 'ਤੇ ਗਏ ਆ, ਅਜੇ ਤੱਕ ਮੇਰੇ ਕੋਲ ਤਾਂ ਕੋਈ ਇੱਥੇ ਆਇਆ ਨਹੀਂ ਪੁਲਿਸ ਵਾਲਾ।
ਜਿਹੜੇ ਨਾਲ ਸਪੋਰਟਰ ਸੀਗੇ, ਉਹਨਾਂ ਨੇ ਉੱਥੇ ਆਪਸ 'ਚ ਤੂੰ ਤੂੰ ਤਕਰਾਰਬਾਜ਼ੀ ਕਰਕੇ ਝਗੜਾ ਕੀਤਾ। ਉਹਦੇ 'ਚ ਇਹਨਾਂ ਨੇ ਦੱਸਿਆ ਕਿ ਇੱਕ ਬੰਦੇ ਨੇ ਫਾਇਰ ਵੀ ਕੀਤਾ। ਉਹ ਵੈਰੀਫਾਈ ਕਰ ਰਹੇ ਹਾਂ, ਅਸੀਂ ਮੌਕੇ 'ਤੇ ਗਏ ਹਾਂ। ਜਿਹੜਾ ਬੰਦੇ ਦੇ ਫਾਇਰ ਸੀਗਾ, ਲੱਤ ਦੇ ਥੱਲੇ ਗਿੱਟੇ ਦੇ ਲਾਗੇ ਸੀਗਾ, ਉਹਨੂੰ ਹਸਪੀਟਲ ਐਡਮਿਟ ਕਰਾਇਆ। ਉਸ ਤੋਂ ਬਾਅਦ ਹੁਣ ਵੈਰੀਫਾਈ ਕਰਦੇ ਹਾਂ ਸਾਰਾ ਵੀ ਕੀ ਸੱਚ ਹੈ, ਵੀ ਕਿਸ ਤਰ੍ਹਾਂ ਫਾਇਰ ਹੋਇਆ।
ਸਰ, ਕੀ ਪਰਚਾ ਦਰਜ ਕੀਤਾ ਗਿਆ?
ਅਜੇ ਕਰ ਰਹੇ ਵੈਰੀਫਾਈ ਦਾ ਬਿਆਨ ਲਿਖਣ ਭੇਜਿਆ, ਸਟੇਟਮੈਂਟ ਆਉਣ 'ਤੇ ਫਿਰ ਵੇਖਦੇ ਹਾਂ।
Bureau report, Punjab today.